ਡਾਕਟਰ ਜੋਸਫ ਮਰਫੀ, ਦੌਲਤ ਅਤੇ ਸਫਲਤਾ ਦੇ ਰਾਹ, 78 ਪੰਨਾ ਵਾ। ਫੈਸਲੇ ਦੀ ਅਜੀਬ ਸ਼ਕਤੀ। ਸਾਰੇ ਸਫਲ ਔਰਤਾਂ ਪੁਰਸ਼ਾਂ ਇੱਕ ਸਧਾਰਨ ਗੁਣ ਹੁੰਦਾ ਹੈ। ਇਹ ਹੈ ਤੇਜ਼ ਫੈਸਲੇ ਲੈਣ ਤੇ ਉਹਨਾਂ ਫੈਸਲਿਆਂ 'ਤੇ ਲਗਨ ਨਾਲ ਅਮਲ ਕਰਕੇ ਪੂਰਨਤਾ ਤੱਕ ਪਹੁੰਚਾਉਣਾ ਦੀ ਕਾਬਲੀਅਤ। ਇੱਕ ਮਸ਼ਹੂਰ ਉਦਯੋਗਪਤੀ ਨੇ ਇੱਕ ਵਾਰ ਮੈਨੂੰ ਦੱਸਿਆ ਸੀ ਕਿ ਵਪਾਰ ਅਤੇ ਉਦਯੋਗ ਖੇਤਰਾਂ 'ਚ ਸਾਰੇ ਔਰਤ ਪੁਰਸ਼ਾਂ ਦੇ ਨਾਲ ਕੰਮ ਕਰਨ ਦੀ 50 ਸਾਲ ਦੇ ਅਨੁਭਵਾਂ 'ਚ ਉਹਨਾਂ ਨੇ ਇਹ ਪਾਇਆ ਕਿ ਜੋ ਲੋਕ ਅਸਫਲ ਹੋਏ ਸਨ, ਉਹਨਾਂ ਸਾਰਿਆਂ 'ਚ ਇੱਕ ਗੁਣ ਆਮ ਸੀ। ਉਹ ਫੈਸਲਾ ਲੈਣ ਤੋਂ ਝਿਜਕਦੇ ਸਨ। ਉਹ ਟਾਲ ਮਟੋਲ ਕਰਦੇ ਸਨ ਅਤੇ ਇੰਤਜ਼ਾਰ ਕਰਦੇ ਸਨ। ਇਸ ਤੋਂ ਬਿਨਾਂ ਜਦੋਂ ਉਹ ਫੈਸਲਾ ਲੈ ਲੈਂਦੇ ਸਨ ਤਾਂ ਉਹ ਉਹਨਾਂ ਫੈਸਲਿਆਂ ਦਾ ਪਾਲਣ ਕਰਨ 'ਚ ਲਗਨਸ਼ੀਲ ਨਹੀਂ ਰਹਿੰਦੇ ਸਨ। ਮਤਲਬ ਕਿ ਉਹਨਾਂ ਨੂੰ ਪਾਲਣਾ ਨਹੀਂ, ਮਤਲਬ ਕਿ ਉਹਨਾਂ ਦੇ ਉੱਤੇ ਭਰੋਸਾ ਨਹੀਂ ਕਰਦੇ, ਮਤਲਬ ਕਿ ਆਪਣੇ ਆਪ 'ਤੇ ਭਰੋਸਾ ਨਹੀਂ ਕਰਦੇ। ਬਹੁਤ ਸੋਹਣੀ ਕਿਤਾਬ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, Chandbeer Singh Dhillon। ਮਿਲਦੀਆਂ ਰਹਿਣਗੀਆਂ ਤੁਹਾਨੂੰ ਕਿਤਾਬਾਂ ਤੇ ਕਿਤਾਬਾਂ ਦੀਆਂ ਛੋਟੀਆਂ ਛੋਟੀਆਂ ਵੀਡੀਓ ਪਾਉਂਦਾ ਰਹੂੰਗਾ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਮੇਰਾ ਨਾਮ ਤੁਸੀਂ ਜਾਣਦੇ, Chandbeer Singh Dhillon। Subscribe ਕਰ ਲਓ ਚੈਨਲ।